तूं <laughs> कंहिं <laughs> ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਕਿਸਾਨਾਂ ਨੂੰ ਹਲਾਉਂ ਕਿ ਕਿ ਵੀ ਅਸੀਂ ਆਪਣੀ ਜ਼ਮੀਨ ਦੇ ਵਿੱਚ ਜਾਵਾਂਗੇ ਤਾਂ ਉਸ ਤੋਂ ਪਹਿਲਾਂ ਉਹ ਪੁਛ ਪ੍ਰਸ਼ਾਸਨ ਦੇ ਲੋਕ ਵੱਡੇ ਪ੍ਰਮਾਣ ਪੇਸ਼ ਕਰਦੇ ਨੇ ਕਿ ਬੈਰੀਕੇਡਿੰਗ ਕੀਤੀ ਹੋਈ ਆ ਤਾਂ ਅਥਰੂ ਦੇਸ ਦੇ ਜਿਹੜੇ ਗੋਲੇ ਉਹ ਟਾਲ ਵਾਲੀ ਜਿਹੜੀ ਨਸ਼ੀਨ ਪਾਈ ਹੋਈ ਆ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸਾਨ ਲਗਾਤਾਰ ਅੱਗੇ ਪੱਲੇ ਅੱਗੇ ਪੱਲੇ ਪੱਲੇ ਵੱਲ ਤੋਂ ਫਰੋਟ ਦੇ ਜਿਹੜੇ ਗੈਸ ਥੋਰ ਦੇ ਜਿਹੜੇ ਆਹ ਬਵਾਸੀਨ ਗੈਸ ਲਾ ਦਿੱਤੀ ਗਈ ਆ ਕਿਸਾਨਾਂ ਨੂੰ ਕੁਝ जो गैस के गोले चला दिते गए बेर तक झड़प होती नजर आई है तो बज्डे तौर के उत्ते पुलिस पंजा ਕਰਨ ਕੇ ਸਾਰੀ ਲਿਖਿਆ ਇੱਕ ਵਾਰੀ ਕੰਮ ਉਸ ਗੱਲ ਕਰਦੇ ਆਂ ਹਾਂ ਬੰਦਿਆ ਹੋਣਗੇ ਕਰਨ ਨਾਲ ਆ ਕੇ ਗੱਲ ਕਰਨੀ ਕਰ ਲੈਣਾ ਅਸੀਂ ਇਹਨਾਂ ਦੀ ਹਰੇਕ ਗੱਲ ਸਮਝਾਉਂਦੇ ਆਂ ਕਿ ਕਰੇ ਪੁਲਿਸ ਦੇ ਨਸੀ ਪਹਿਣ ਕੇ ਅਫੇਦਾਂ ਦੀ ਪੋਚ ਕਰਨ ਦੇ ਸਿੱਧੇ ਜਾਣਦੇ ਆਂ ਤੁਹਾਨੂੰ ਜੋ ਮਰਜੀ ਜ਼ਬਰਦਸਤ ਇਹ ਕਿ ਨਾ ਅਸੀਂ ਗੋਲੀ ਨਹੀਂ ਚਲਾਉਣੀ ਯੋਰਾ ਬਰਾ ਕਰਨ ਤੇ ਅੱਜ ਇਹ ਗੱਲ ਚੱਲੂ ਡੰਡਾ ਚੱਲੂ Ate, ate, ate. Nan, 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 nan. ਦਾ ਮੁਆਵਜ਼ਾ ਸੀ ਕਿਸਾਨਾਂ ਦਾ ਉਠੀ ਸਾ ਉਹਨੇ ਦੱਸਿਆ ਸਾਰਿਆਂ ਨੂੰ ਮਿਲ ਚੁੱਕਿਆ ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਬਠਿੰਡੇ ਦਾ ਕਿਸਾਨ ਨਹੀਂ ਹੈਗਾ ਇਸ ਏਰੀਆ ਦਾ ਨਹੀਂ ਹੈਗਾ ਫਿਰ ਦੂਜੇ ਜ਼ਿਲ੍ਹਿਆਂ ਤੋਂ ਆ ਕੇ ਜਿਹੜੇ ਸਾਰੀ ਡਿਸਟਰਬੈਂਸ ਕਰਦੇ ਉਹ ਜਿਹੜਾ ਕਾਨੂੰਨੀ ਤੌਰ ਤੇ ਅਸੀਂ ਜਿਹੜਾ ਕਬਜ਼ਾ ਇਲੈਕਸ਼ਨਲ ਹਾਈਵੇ ਤੁਹਾਡੀ ਨੂੰ ਦੇ ਚੁੱਕੇ ਆ ਤੇ ਦੁਬਾਰਾ ਜਿਹੜਾ ਕਬਜ਼ਾ ਰਿਸਟੋਰ ਨਹੀਂ ਹੋਣ ਦਿੱਤਾ ਜਾਏਗਾ ਉਹ ਐਸ ਇਟ ਇਜ਼ ਜਿਹਾ ਹੀ ਰਹੇਗਾ ਜਿਨਾ ਅਸੀਂ ਕਰਵਾਤਾ ਇਹਨਾਂ ਦੀ ਜਿਹੜੀ ਹੈਗੀ ਹੈ ਦੂਜੇ ਜਿਲਿਆਂ ਦੇ ਸੁਸਾਨਾ ਦੇ ਹਾਲਾਣਡਰ ਨੂੰ ਆਪਣੇ ਹੱਥ ਚ ਲੈ ਰਹੇ ਨੇ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ ਉਹ ਕਾਮਯਾਬ ਨਹੀਂ ਹੋ ਸਰ ਹਾਲਾਤ ਕੀ ਨੇ ਮੁੱਢਲੇ ਹਾਲਾਤਾਂ ਦੀ ਗੱਲ ਕਰੀਏ ਹਾਲਾਤ ਤੁਹਾਡੇ ਸਾਹਮਣੇ ਆ ਇਹ ਪਰਲੇ ਪਾਸੇ ਬੈਠੇ ਆ ਇਹਨਾਂ ਨੂੰ ਰੋਕ ਕੇ ਰੱਖਿਆ ਹੋਇਆ ਹੈ ਉਹਨਾਂ ਨੂੰ ਸਮਝਾਤਾ ਹੈ ਉਹਨਾਂ ਨੂੰ ਦੱਸਤਾ ਹੈ ਦੇ ਹਰੇਕ ਜਿੰਮੇਦਾਰ ਨੂੰ ਮੁਆਵਜ਼ਾ ਜਿਹੜਾ ਉਹ ਮਿਲ ਚੁੱਕਾ ਹੈ ਵੀ ਤੁਸੀਂ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤੇ ਉਹ ਆਰਬਿਟਰੇਸ਼ਨ ਦੇ ਵਿੱਚ ਆ ਜੇ ਬੀਸੀ ਸਾਹਿਬ ਕੋਲ ਖੜੇ ਨੇ ਉਹਨਾਂ ਦਾ ਆਰਬਿਟਰੇਸ਼ਨ ਦੇ ਵਿੱਚ ਮੈਟਰ ਹੱਲ ਹੋ ਜਾਏ ਤੇ ਜੇ ਜਿਹੜੀ ਕੋਈ ਹੋਰ ਕਿਸੇ ਨੂੰ ਕੋਈ ਡਾਊਟ ਹੈ ਉਹ ਟੇਬਲ ਤੇ ਆ ਕੇ ਬੈਠ ਕੇ ਗੱਲ ਕਰਨ ਉਹਨਾਂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਮੈਟਰ ਹੱਲ ਹੋਏਗਾ ਲੇਕਿਨ ਉਹ ਗੱਲ ਸੁਣਨ ਦੀ ਤਿਆਰੀ ਨਹੀਂ ਉਹ ਤਾਂ ਲਾન્ડ ਆਰਡਰ ਨੂੰ ਆਪਣੇ ਹੱਥ ਦੇ ਵਿੱਚ ਲੈਣ ਨੂੰ ਤਿਆਰ ਨੇ ਲਾન્ડ ਆਰਡਰ ਕਿਸੇ ਕੌਸਟ ਦੇ ਵਿੱਚ ਹੱਥ ਤੇ ਨਹੀਂ ਲੈਣਦੇ ਸੀ ਇਹ ਤਾਂ ਥਰੂ ਗੈਸ ਦੀ ਵਸਤੂ ਕੀਤੀ ਗਈ ਹੈ ਇਹ ਕਿਉਂ ਕਰ ਰਹੀ ਕਰਨੀ ਪਈ ਅਕੂ ਉਹਨਾਂ ਨੇ ਪੁਲਿਸ ਛੇਪ ਵਿਧਰਾ ਕੀਤਾ ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨ ਪਾਏ ਨੇ ਅੱਗੋਂ ਪੁਲਿਸ ਤੇ ਅਟੈਕ ਕੀਤਾ ਤੇ ਦੈਨ ਹੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਸਰ ਜ਼ਖਮੀ ਵੀ ਹੋਏ ਆ ਕੋਈ ਸ਼ਮਲਾਜਮ ਦੇ ਪੁਲਿਸ ਮੁਲਾਜ਼ਮ ਸਾਡੇ ਜਿਹੜੇ ਜ਼ਖਮੀ ਨੇ 5 6 ਉਹਨਾਂ ਨੂੰ ਅਸੀਂ ਹਸਪੀਟਲੋਂ ਚੋ ਪਹੁੰਚਾਇਆ ਇਸ ਨਾਲ ਦਾ ਕਿਸਾਨ ਵੀ ਹੈ ਕਿਸਾਨਾਂ ਵਾਲਿਆਂ ਦਾ ਪਾਸੇ ਸਾਨੂੰ ਹਜੇ ਕੋਈ ਪਤਾ ਨਹੀਂ ਲੱਗਾ ਕੋਈ ਜਕਮੀ ਹੈ ਕਿ ਨਹੀਂ ਲੇਕਿਨ ਪੁਲਿਸ ਮੁਲਾਜ਼ਮ ਜਿਹੜੇ ਜਕਮੀ ਨੇ ਉਹ ਅਸੀਂ ਹਸਪੀਟਲ ਰੂਟ ਤੇ ਚਾਹ। ਪਰ ਇਸ ਤੋਂ ਬਾਕੀ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਤੁਹਾਡੇ ਰਹੀਂ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਟੇਬਲ ਤੇ ਬੈਠ ਕੇ ਕਰੋ ਜੇਕਰ ਕਿਸੇ ਆਰਬਿਟ੍ਰੇਸ਼ਨ ਤੇ ਆਉਣਾ ਹੈ ਉੱਥੇ ਆ ਜਾਓ ਐਦਾਂ ਲਾਂਡ ਆਰਡਰ ਨੂੰ ਹੱਥ ਜਲਾ ਕੇ ਕੁਝ ਨਹੀਂ ਕਰਨਾ ਤਾਂ ਬੈਠ ਕੇ ਆਪਾਂ ਇੱਕ ਟੇਬਲ ਤੇ ਗੱਲ ਨਾਮ ਲੱਗੀ ਹੈ ਜੀ ਕਿਉਂ ਅੜਿਆ ਹੋਇਆ ਹੈ ਜਿਹੜਾ ਜ਼ਮੀਨ ਲਈ ਹੈ ਇਹ ਲਗਭਗ ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸ ਵੀ ਹੈ ਉਹਦੇ ਵਾਸਤੇ ਹੈ ਇਹਦੇ ਵਿੱਚ ਲਗਭਗ 562.7 ਕਿਲੋਮੀਟਰ ਜੜਾਏਗਾ 62.7 ਕਿਲੋਮੀਟਰ ਇਹ ਸਾਰਾ ਏਰੀਆ ਪਟੇੰਡਾ ਦਾ ਹੈ ਇਹਦੇ ਵਿੱਚੋਂ ਆਪਾਂ ਦੋ ਵਾਰੀ ਅਵਾਰਡ ਕੀਤਾ ਇੱਕ ਵਾਰੀ ਜਿਹੜਾ ਹੈਗਾ ਲਗਭਗ 600 ਕਰੋੜ ਦੇ ਆਸ-ਪਾਸ ਤੇ ਇੱਕ ਦੂਜਾ ਐਵਾਰਡ ਸੀਗਾ 1 130 135 ਕਰੋੜ ਦਾ ਕੁੱਲ ਮਿਲਾ ਕੇ 731 ਕਰੋੜ ਦਾ ਅਮਾਉਂਟ ਸੀਗਾ ਫੋੜੇ ਵਿੱਚੋਂ ਆਪਾਂ 731 ਕਰੋੜ ਵਿੱਚੋਂ 693 ਕਰੋੜ ਰੁਪਇਆ ਉਹ ਕਿਸਾਨਾਂ ਦੇ ਆਪਾਂ ਡਿਸਕਸ ਕਰ ਚੁੱਕੇ ਆ ਇਹ ਪੈਸਾ ਲੈ ਚੁੱਕੇ ਆ ਡੇਢ ਡੇਢ ਸਾਲ ਤੋਂ ਪੈਸਾ ਲੈ ਕੇ ਬੈਠੇ ਨੇ 50 ਲੱਖ ਜਿਹੜਾ ਕੁਝ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ ਕੁਝ ਪਿੰਡਾਂ ਵਿੱਚ ਜਿਹੜੇ ਮੈਨ ਨੈਸ਼ਨਲ ਹਾਈਵੇ ਦੇ ਨਾਲ ਆਉਂਦੇ ਨੇ ਉਹਨਾਂ ਦਾ ਰੇਟ ਵੱਧ ਸੀਗਾ 70 ਲੱਖ ਦੇ ਆਸ-ਪਾਸ ਤੇ 50 ਤੋਂ 70 ਲੱਖ ਦੇ ਆਸ-ਪਾਸ ਦੇ ਰੇਟਸ ਦੇ ਵਿੱਚ ਸਾਰੇ ਕਿਸਾਨਾਂ ਨੂੰ ਪੈਸਾ 1.5 ਸਾਲ ਤੋਂ ਕੁਝ ਨੂੰ 6 ਮਹੀਨਾ ਪਹਿਲਾਂ ਕੁਝ ਨੂੰ 1 ਸਾਲ ਪਹਿਲਾਂ ਕੁਝ ਨੂੰ 1.5 ਸਾਲ ਪਹਿਲਾਂ ਆਪਾਂ ਪੇਮੈਂਟ ਕਰ ਚੁੱਕੇ ਆ। ਇਹਦੇ ਵਿੱਚੋਂ ਆਪਾਂ ਪੋਜੀਸ਼ਨ ਵੀ ਲੈ ਚੁੱਕੇ ਸੀਗੇ ਕੁਝ ਆਪਣਾ ਏਰੀਆ ਐ ਸੀਗਾ ਇਹਦੇ ਵਿੱਚ ਇਹ 3-4 ਪਿੰਡ ਤੇ ਪਲੱਸ ਅੱਗੇ ਹੁਣ ਲਹਿਰਾਵੇਗਾ ਲਹਿਰਾਖਣਾ ਜਿੱਥੇ ਸੈਕੰਡ ਅਵਾਰਡ ਵਿੱਚ ਪੇਮੈਂਟ ਹੋਈ ਸੀ ਇਸ ਕਰਕੇ ਆਪਾਂ ਉਹਦਾ ਵੇਟ ਕੀਤਾ ਸੀ ਕਿ ਜਦ ਤੱਕ ਪੇਮੈਂਟ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਉਹਨਾਂ ਨੂੰ ਜੜਾ ਹੈਗਾ ਜ਼ਬਰਦਸਤੀ ਨਾ ਕਰੀਏ। ਹੁਣ ਆਪਾਂ ਉਹਨਾਂ ਦੀ ਵੀ ਪੇਮੈਂਟ ਸਾਰੀ ਕਰ ਦਿੱਤੀ ਜਿਹੜਾ ਬਾਕੀ ਲਹਿ ਕਿਸੇ ਪਿੰਡ ਵਿੱਚ 1 ਕਰੋੜ ਕਿਸੇ ਪਿੰਡ ਵਿੱਚ ਜਨਾਬਾਂ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਕਿਸੇ ਪਾਵੇਂ ਉਹ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੋਵੇ ਪਾਵੇਂ ਬੈਂਕ ਦੇ ਨਾਲ ਡਿਸਪਿਊਟ ਹੋਵੇ ਬਸ ਉਹਨਾਂ ਦੀ ਪੇਮੈਂਟ ਪੈਂਡਿੰਗ ਹੈ ਬਾਕੀ ਮੈਂ ਕਿਹਾ ਕਿ 732 ਕਰੋੜ ਵਿੱਚੋਂ 693 ਕਰੋੜ ਰੁਪਿਆ ਜੇ ਤੁਸੀਂ ਦੇ ਚੁੱਕੇ ਹੋ ਫੋਨ ਤੁਹਾਡਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਜ਼ਮੀਨ ਦਾ ਕਿਹੜਾ ਕਬਜ਼ਾ ਨਹੀਂ ਲੈਣ ਦਿਵਾਗੇ ਜਿਹੜਾ ਕਿਸਾਨ ਪਹਿਲਾ ਪਹਿਲਾ ਜਿਹੜਾ ਹੈਗਾ ਆਪਣੀ ਸਹਿਮਤੀ ਉਥੇ ਡੀਆਰਓ ਸਾਹਿਬ ਦੇ ਕੋਲ ਆਪਣਾ ਸਾਈਨ ਕਰਕੇ ਐਫੀਡੇਵਿਡ ਦੇ ਕੇ ਦਸਖਤ ਕਰਕੇ ਦੇ ਚੁੱਕਾ ਹੈ ਤੇ ਆਪਣੇ ਪੈਸੇ ਲੈ ਚੁੱਕ ਕੇ ਲੈ ਚੁੱਕਿਆ ਹੁਣ ਉਹ ਕਿਵੇਂ ਕਹਿ ਸਕਦਾ ਕਿ ਮੈਂ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ ਇਹ ਤਾਂ 700 ਕਰੋੜ ਰੁਪਏ ਲਏ ਕਿ ਤੁਸੀਂ ਕਹੋਗੇ ਕੀ ਆਪਾਂ ਜ਼ਮੀਨ ਨਹੀਂ ਲੈਣ ਦਿਵਾਇਓ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਸਾਰਾ ਇਹ ਆਇਆ ਹੋਇਆ ਹੈ ਇਹਦੇ ਵਿੱਚ ਆਪਣੇ ਬਠਿੰਡਾ ਜ਼ਿਲ੍ਹੇ ਦੇ ਕਿੰਨੇ ਕਿਸਾਨ ਨੇ ਤੇ ਇਹ ਜਿਹੜੇ ਪਿੰਡ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਆ ਉਹਦੇ ਵਿੱਚੋਂ ਕਿੰਨੇ ਨੇ ਇੱਕ ਦੋ ਬੰਦੇ ਹੈਗੇ ਆ ਜਿਨ੍ਹਾਂ ਨੇ ਇੱਕ ਇਹਨਾਂ ਦਾ ਵਿੱਚ ਉਹ ਕਿਸਾਨ ਹੈਗਾ ਜਿਨੇ ਪਹਿਲੇ ਜਿਹੜਾ ਹੈਗਾ ਜ਼ਮੀਨ ਐਕਵਾਇਰ ਹੋ ਗਈ ਆਪਾਂ ਉਹਦੀ ਪੇਮੈਂਟ ਪ੍ਰੋਸੈਸ ਕਰ ਰਹੀ ਸੀਗੇ ਉਹਨੇ ਬੈਂਕ ਤੋਂ ਲੋਕਾ ਲਿਆ ਕਿ ਜੀ ਮੇਰੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਆਦੀ ਉਹਦੇ ਵਿੱਚੋਂ ਲੋਨ ਲੈ ਲਿਆ ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਉਹਨਾਂ ਦੀ ਪਹਿਲੇ ਪੇਮੈਂਟ ਕਰੋ ਮੂਹ ਦਾਸਨਾ ਜੀ ਦਾ ਕੋਰਟ ਦੇ ਵਿੱਚ ਵੀ ਇਸ ਦਾ ਕੋਈ ਮਾਮਲਾ ਹੈ ਇਸ ਜਮੀਨ ਨੂੰ ਲੈ ਕੇ ਇਸ ਇਸ ਜ਼ਮੀਨ ਨੂੰ ਲੈ ਕੇ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਹੈ ਆਰਬਿਟਰੇਸ਼ਨ ਵਿੱਚ ਹਰ ਕਿਸੇ ਨੂੰ ਅਧਿਕਾਰ ਹੈਗਾ ਜੇ ਕੋਈ ਵਧਾਉਣਾ ਚਾਹੁੰਦਾ ਹੈ ਕਿ ਜੇ ਮੈਨੂੰ ਕਟ ਮੌਜਾ ਮੈਨੂੰ ਹੋਰ ਮੌਜਾ ਚਾਹੀਦਾ ਉਹ ਹਰ ਹਰ ਇੱਕ ਕਿਸਾਨ ਹਰ ਇੱਕ ਵਿਅਕਤੀ ਬਾਅਦ ਵੀ ਜਾਂਦਾ ਹੀ ਆਰਬਿਟਰੇਸ਼ਨ ਵਿੱਚ ਕਿ ਮੈਂ ਜੇ ਉਹਨਾਂ ਨੂੰ 70 ਲੱਖ ਵੀ ਮਿਲ ਜਾਵੇ 50 ਲੱਖ ਵੀ ਮਿਲ ਜਾਵੇ 60 ਲੱਖ ਵੀ ਮਿਲ ਜਾਵੇ ਉਹ ਫਿਰ ਵੀ ਆਰਬਿਟਰੇਸ਼ਨ ਵਿੱਚ ਜਾ ਕੇ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਦਾ ਹੈ ਇਸ ਨੰਬਰ ਰਜੈਕਟਰ ਨੂੰ ਲੈ ਕੇ ਸਰ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਨੂੰ ਲੈ ਕੇ ਕੋਰਟ ਤੋਂ ਵੱਲੋਂ ਵੀ ਡਾਇਰੈਕਸ਼ਨ ਹੋਈਆਂ ਵਿਗੀਆਂ ਕਿ ਜਿੱਥੇ ਵੀ ਕਿਸਾਨ ਜਿਹੜੇ ਪੇਮੈਂਟ ਹੈ ਉਹ NHAI ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਜਿਹੜਾ ਲੈਂਡ ਐਕਵੀਜ਼ੀਸ਼ਨ ਕਲੈਕਟਰ ਹੈ ਉਹਨਾਂ ਨੂੰ ਮਿਲ ਚੁਕਿਆ ਹੈ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਦਾ ਫੈਸਲਸ਼ਨ ਐਨਐਚਆਈ ਨੂੰ ਦਿੱਤਾ ਜਾਵੇ। ਇਹਦੇ ਵਿੱਚ ਕੰਟੈਂਪ ਪ੍ਰोसीडिंग्स ਵਿੱਚ ਜਿਹੜੀ ਹੈਗੀ ਆ ਕੋਰਟ ਸ਼ੁਰੂ ਕਰ ਸਕਦੀ ਹੈ। ਅੱਜ ਦੀ ਡੇਟ ਵਿੱਚ ਵੀ ਹੀਅਰਿੰਗਸ ਡੇਲੀ ਬੇਸਿਕ ਤੇ ਚੱਲਦੀਆਂ ਨੇ। ਆਲਮੋਸਟ ਹਰ ਹਫ਼ਤੇ 10 ਦਿਨ ਬਾਅਦ ਇਹਦੀ ਹੀਅਰਿੰਗ ਹੁੰਦੀ ਹੈ। ਤੇ ਮਾਨਯੋਗ ਹਾਈ ਕੋਰਟ ਇਹਦਾ ਬਿਲਕੁਲ ਗੰਭੀਰ ਨੋਟਿਸ ਲੈਂਦੀ ਹੈ ਕਿ ਜੇ ਆਪਾਂ 700 ਕਰੋੜ 600 ਕਰੋੜ ਰੁਪਇਆ ਵੰਡ ਦਿੱਤਾ ਹੈ ਉਸ ਤੋਂ ਬਾਅਦ ਵੀ ਸਰਕਾਰ ਜਿਹੜਾ ਹੈਗਾ ਕਿਉਂ ਪੋਜੀਸ਼ਨ ਨਹੀਂ ਦੇ ਰਹੀ ਹੈ? ਇੱਥੇ ਕੋਈ ਇਸ਼ ਨਾ ਨੂ ਜਮਾ ਕਰਕੇ ਕੀਜੀਆ ਆਪਾਂ ਇਥੇ ਜਿਹੜਾ ਇਸ ਤਰੀਕੇ ਦਾ ਲੈਂਡ ਆਰਡਰ ਇਸ਼ੂ ਕਰਨ ਦੀ ਕੋਸ਼ਿਸ਼ ਸਭ ਜਿੱਥੇਗਾ ਦੀ ਪੋਜੀਸ਼ਨ ਪੋਜੈਸ਼ਨ ਲਈ ਗਈ ਹੈ ਉਹ ਜਗ੍ਹਾ ਦੇ ਟੋਟਲੇ ਕਿਸਾਨਾਂ ਨੇ ਜਿਹੜਾ ਹੈਗਾ ਆਪਦਾ ਲੈ ਲਿਆ ਸੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜੇ ਇਹ ਤਿੰਨ ਪਿੰਡ ਨੇ ਇਹਨਾਂ ਪਿੰਡਾਂ ਵਿੱਚੋਂ ਇੱਕ ਜਿਹੜਾ ਦੁਨੀਆ ਵਾਲਾ ਦੀ ਗੱਲ ਹੈ ਇੱਥੇ ਆਪਣਾ ਮੈਨੂੰ ਲੱਗਦਾ 3 ਕਰੋੜ ਜਾਂ 4 ਕਰੋੜ ਰੁਪਇਆ ਪੈਂਡਿੰਗ ਹੈ ਪੇਮੈਂਟ ਦੇ ਵਾਸਤੇ ਉਹ ਵੀ ਉਹ ਵਾਲਾ ਹੈ ਜਿਹੜਾ ਮੈਂ ਹੁਣੇ ਹੀ ਕਿਹਾ ਕਿ ਉਹਨਾਂ ਨੇ ਬੈਂਕ ਤੋਂ ਬਾਅਦ ਵਿੱਚ ਲੋਨ ਲੈ ਲਿਆ ਉਸੇ ਜ਼ਮੀਨ ਤੇ ਹੁਣ ਬੈਂਕ ਨੇ ਆਬਜੈਕਸ਼ਨ ਲਾ ਲਿਆ ਕਿ ਜਿਹਨਾਂ ਨੇ ਪਹਿਲਾਂ ਜ਼ਮੀਨ ਤਾਂ ਹਾਂ ਨਾਲੀ ਸਾਡੇ ਤੋਂ ਨੌਨ ਲੈ ਲਿਆ ਹੈ ਤਾਂ ਉਹ ਉਹਨਾਂ ਦਾ ਆਪਸ ਵਿੱਚ ਡਿਸਕਿਊਟ ਕਰਕੇ ਹੈ ਇਹੋ ਜਿਹੇ ਦੋ ਵਿਅਕਤੀ ਸੀਗੇ ਜਿਨ੍ਹਾਂ ਨੂੰ ਕੱਲ ਸੀਗਾ ਕਿ ਆਪਣਾ ਡਿਸਪੂਟ ਰਿਸੋਲਵ ਹੋ ਗਿਆ ਹੈ ਸਾਡੀ ਪੇਮੈਂਟ ਕਰਾ ਦਿਓ ਉਹ ਮੈਨੂੰ ਅੱਜ ਹੀ ਉਹਨਾਂ ਨੂੰ ਉੱਤੇ ਵੇਚ ਕੇ ਉਹਨਾਂ ਨੇ ਪੇਮੈਂਟ ਕਲੀਅਰ ਕਰਾ ਦਿੱਤੀ ਹੁਣ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆਪਾਂ ਪਲੀਜ਼ ਥੈਂਕ ਯੂ ਥੈਂਕ ਯੂ